ਸਾਡੇ ਨਾਲ ਸਾਡੇ ਖਾਸ ਮਹਿਮਾਨ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ, ਕਿਉਂਕਿ ਜਦੋਂ ਕੰਸਟਰਕਸ਼ਨ ਦਾ ਜ਼ਿਕਰ ਆਉਂਦਾ ਤੇ ਅ, ਸਾਡੀ ਐਕਸਪਰਟ ਡਿਵੈਲਪਰ ਨੇ ਜਗਪਾਲ ਲਿਟ ਸਾਹਿਬ, ਤੇ ਉਹਨਾਂ ਦੇ ਨਾਲ ਪਿਛਲੇ ਹਫ਼ਤਿਆਂ ਦੇ ਵਿੱਚ ਵੀ ਸੀਰੀਜ਼ ਦੇ ਦੌਰਾਨ ਸ਼ੁਰੂ ਕੀਤੀ ਸੀ ਗੱਲਬਾਤ, ਤੇ ਹੌਲੀ ਹੌਲੀ ਇੱਕ ਤੋਂ ਲੈ ਕੇ ਅਸੀਂ ਹੌਲੀ ਹੌਲੀ ਸਟੈਪਸ ਸਾਰੇ ਕਿ ਕੰਸਟਰਕਸ਼ਨ ਕਿਸ ਤਰ੍ਹਾਂ ਹੁੰਦੀ, ਜਿਵੇਂ ਪਿਛਲੀ ਵਾਰੀ ਆਪਾਂ ਲੋਟ ਪੱਟਣ ਤੋਂ ਸ਼ੁਰੂ ਕੀਤਾ ਸੀ, ਤੇ ਫਿਰ ਹੁਣ ਅੱਜ Forming ਤੇ Cribbing ਦੇ ਬਾਰੇ ਇਹੀ ਆਪਾਂ ਗੱਲਬਾਤ ਕਰਾਂਗੇ। ਆਓ ਫਿਰ ਲਿਟ ਸਾਹਿਬ ਦਾ ਸਵਾਗਤ ਕਰਦੇ ਹਾਂ। ਮਿਸਟਰ ਲਿਟ, ਬਹੁਤ ਬਹੁਤ ਸਵਾਗਤ ਹੈ ਜੀ।
Thank you, ਸਤਿ ਸ਼੍ਰੀ ਅਕਾਲ ਸਾਰੇ ਸਰੋਤਿਆਂ ਨੂੰ ਤੇ ਤੁਹਾਨੂੰ ਜੀ।
ਲਿਟ ਸਾਹਿਬ, ਅ, ਪਹਿਲੀ ਗੱਲ ਤਾਂ ਖੈਰ ਇਹ ਮੈਨੂੰ ਬੜੀ ਖੁਸ਼ੀ ਹੁੰਦੀ ਜਦੋਂ ਤੁਸੀਂ ਆਉਂਦੇ ਹੋ, ਕਿਉਂਕਿ ਕੰਸਟਰਕਸ਼ਨ ਦੇ ਬਾਬਤ ਮੈਨੂੰ ਬਹੁਤਾ ਜ਼ਿਆਦਾ ਪਤਾ ਨਹੀਂ ਸੀ।
ਹਾਂਜੀ
ਹੁਣ ਮੈਨੂੰ ਦੋ ਕੁ ਸਟੈਪ ਤਾਂ ਪਤਾ ਲੱਗ ਗਏ ਆ।
ਹਾਂਜੀ, ਅੱਗੇ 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 ਜਿਸ ਤਰ੍ਹਾਂ ਜਾਵਾਂਗੇ ਤੇ ਤੁਸੀਂ ਮਾਹਰ ਬਣ ਜਾਣਾ ਇਸ ਕੰਮ ਦੇ।
ਤੇ ਹੌਲੀ ਹੌਲੀ ਕਲੈਰਿਟੀ ਹੁੰਦੀ ਜਾਂਦੀ।
ਹਾਂਜੀ।
ਅੱਛਾ, ਅੱਜ ਹੁਣ ਪਹਿਲਾਂ ਤਾਂ ਇਹ ਦੱਸੋ ਵੀ ਜੇ ਆਪਾਂ ਆਮ ਭਾਸ਼ਾ ਦੇ ਵਿੱਚ ਸਿੰਪਲ ਸ਼ਬਦਾਂ ਦੇ ਵਿੱਚ ਸਮਝਣਾ ਹੋਵੇ, Forming ਤੇ Cribbing ਹੁੰਦੀ ਕੀ ਆ?
ਹਾਂਜੀ, ਹਾਂਜੀ, Forming ਤੇ Cribbing ਹੁੰਦੀ ਹੈ ਜੀ, ਇਹਦਾ ਇਹ ਐਕਚੁਅਲੀ ਜਦੋਂ ਤੁਸੀਂ ਕੰਕਰੀਟ ਪਾਉਣੀ ਹੈ ਕਿਸੇ ਵੀ ਥਾਂ ਦੇ ਉੱਤੇ, ਕੰਕਰੀਟ ਪਾਉਣੀ ਆ ਜਾਂ ਸ਼ੋਰਿੰਗ ਕਰਨੀ ਆ, ਸ਼ੋਰਿੰਗ ਸ਼ੋਰਿੰਗ ਵੀ ਕਹਿੰਦੇ ਨੇ ਨਾ, ਕੋਈ ਫਾਲ ਪ੍ਰੋਟੈਕਸ਼ਨ, ਕਿਸੇ ਥਾਂ ਤੋਂ ਰੋਕਣ ਲਈ, ਮਿੱਟੀ ਡਿੱਗਣ ਤੋਂ ਰੋਕਣ ਲਈ ਸ਼ੋਰਿੰਗ ਕਹਿੰਦੇ ਆ ਉਹਨੂੰ।
ਹੂੰ ਹੂੰ ਜੀ।
ਇਸ ਤਰ੍ਹਾਂ ਹੀ ਕੰਕਰੀਟ ਨੂੰ ਕਿਸੇ ਪਾਸੇ ਡਿੱਗਣ ਤੋਂ ਰੋਕਣ ਲਈ ਫਾਰਮ ਬਣਾਵਾਂਗੇ।
ਹੂੰ
ਉਹ ਫਾਰਮ ਬਹੁਤ ਤਰ੍ਹਾਂ ਦੇ ਹੁੰਦੇ ਆ ਜਿਹੜੇ ਬਣਾਏ ਜਾਂਦੇ ਆ, ਜਿਹਨੂੰ ਇੰਡੀਆ ਦੇ ਵਿੱਚ ਅਸੀਂ ਜਦੋਂ ਲੈਂਟਰ ਪਾਉਂਦੇ ਹਾਂ ਸ਼ਟਰਿੰਗ ਕਹਿੰਦੇ ਆ।
ਹਾਂਜੀ ਜੀ।
ਹਾਂਜੀ, ਇਹ ਉਹ ਚੀਜ਼ ਆ ਜੀ, ਇਹ ਇਹ ਉਹ ਉਹ ਕ੍ਰਿਬਿੰਗ ਆ ਇੱਥੇ, ਕਿਉਂ ਉੱਥੇ ਅਸੀਂ ਇੱਟਾਂ ਦੀਆਂ ਕੰਧਾਂ ਬਣਾਉਂਦੇ ਆ, ਉਹਨਾਂ ਨੂੰ ਕ੍ਰਿਬਿੰਗ ਦੀ ਜਾਂ ਕਿਸੇ ਚੀਜ਼ ਦੀ ਲੋੜ ਨਹੀਂ ਹੁੰਦੀ।
ਮੈਨੂੰ ਲੱਗਦਾ ਹਾਂਜੀ ਜੀ। ਹੂੰ
ਅਤੇ ਜਦੋਂ ਫਿਰ ਵੀ ਉੱਥੇ ਵੀ ਇੱਕ ਛੋਟਾ ਜਿਹਾ ਪਾਰਟ ਹੁੰਦਾ, ਜਦੋਂ ਹੋਰੀਜ਼ੋਨਟਲ ਪਾਉਂਦੇ ਹਾਂ ਅਸੀਂ, ਜਦੋਂ ਸਾਰਾ ਸਟਰਕਚਰ ਬਣਾ ਕੇ, ਘਰ ਬਣਾ ਕੇ, ਉਹਦੇ ਉੱਪਰ ਲੈਂਟਰ ਤੋਂ ਪਹਿਲਾਂ ਇੱਕ ਬੀਮ ਘੁਮਾਉਂਦੇ ਹਾਂ ਵਿੰਡੋ ਡੋਰਾਂ ਦੇ ਉੱਤੇ, ਉਹਦੇ ਆਲੇ ਦੁਆਲੇ ਫੱਟੀਆਂ ਲਾਈਆਂ ਜਾਂਦੀਆਂ ਨੇ, ਉਹ ਉਹਨੂੰ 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 ਕ੍ਰਿਬਿੰਗ ਕਹਿੰਦੇ, ਉਹਨੂੰ Forming ਕਹਿੰਦੇ ਆ ਉਸ ਚੀਜ਼ ਨੂੰ।
ਜੀ। ਹੂੰ ਹਾਂਜੀ ਜੀ। ਸੋ ਮੈਨੂੰ ਲੱਗਦਾ ਹੁਣ ਅ, ਕਾਫੀ ਅ, ਜਿਹੜੇ ਆਪਣੇ ਸੁਣਨ ਵਾਲੇ ਨੇ ਉਹ ਰਿਲੇਟ ਕਰ ਸਕਦੇ ਆ, ਕਿਉਂਕਿ ਇਹ ਟਰਮ ਸਾਰਿਆਂ ਲਈ ਆਮ ਨੇ।
ਹਾਂਜੀ ਹਾਂਜੀ।
ਅੱਛਾ, ਹੁਣ ਅ, ਲਿਟ ਸਾਹਿਬ ਇਹ ਜ਼ਰੂਰ ਦੱਸੋ ਵੀ ਅ, ਕਿਉਂਕਿ ਜਿਹੜਾ ਇਹ ਕੰਮ ਤੁਸੀਂ ਦੱਸਿਆ ਇੱਕ ਫਾਊਂਡੇਸ਼ਨ ਆ, ਅ, ਇਹ ਬੜਾ ਜ਼ਰੂਰੀ ਕੰਮ ਆ, ਕਿਉਂਕਿ ਜਿਸ ਬੁਨਿਆਦ ਦੇ ਉੱਤੇ ਜਿਸ ਦੇ ਉੱਤੇ ਇਮਾਰਤ ਗਾਹਾਂ ਖੜਨੀ ਆ, ਘਰ ਖੜ ਬਣਨਾ ਆ, ਤੇ ਇਹਦੇ ਵਿੱਚ ਮੁੱਖ ਚੀਜ਼ਾਂ ਕਿਹੜੀਆਂ ਨੇ ਜਾਂ ਫਿਰ ਗਲਤੀਆਂ ਕਿਹੜੀਆਂ ਹੋ ਜਾਂਦੀਆਂ ਨੇ?
ਹਾਂਜੀ, ਹਾਂਜੀ ਹਾਂਜੀ ਹਾਂਜੀ
ਕਿਉਂਕਿ ਇਹਦੇ ਵਾਸਤੇ ਮੈਂ ਇਹ ਸਮਝਦੀ ਹਾਂ ਵੀ ਐਕਸਪਰਟ ਬੰਦਾ ਹੀ ਚਾਹੀਦਾ ਹੈ।
ਜੀ।
ਹੂੰ
ਹਾਂਜੀ, ਇਹ ਪਹਿਲਾਂ ਤਾਂ ਤੁਹਾਨੂੰ ਮਾੜਾ ਜਿਹਾ ਇਹਦੀ ਮੈਂ ਬੈਕਗਰਾਉਂਡ ਦੱਸ ਦਿਆਂ ਬਈ ਜਦੋਂ ਅਸੀਂ ਇੱਥੇ ਘਰ ਬਣਾਉਣਾ, ਲੋਟ ਡਿਗ ਕਰਨ ਤੋਂ ਬਾਅਦ ਜਿਹੜੇ ਲੈਵਲ 'ਤੇ ਅੱਜ ਅਸੀਂ ਗੱਲਬਾਤ ਕਰ ਰਹੇ ਹਾਂ, ਜਿਹੜੀ ਕੰਕਰੀਟ ਆ, ਕੰਕਰੀਟ ਅਸੀਂ ਟੋਏ ਦੇ ਵਿੱਚੋਂ ਕੱਢ ਕੇ ਉਸ ਲੈਵਲ ਤੱਕ ਲਿਆਉਂਦੇ ਹਾਂ ਜਿਸ ਲੈਵਲ ਤੱਕ ਸਾਡੀ ਬਾਹਰੋਂ ਗ੍ਰੇਡ ਆ, ਬਾਹਰੋਂ ਮਿੱਟੀ ਦਾ ਲੈਵਲ ਹੋਣਾ ਉਹਦੇ ਨਾਲੋਂ ਅੱਠ ਇੰਚ ਉੱਪਰ ਤੱਕ, ਮਿਨੀਮਮ ਅੱਠ ਇੰਚ ਉੱਪਰ ਤੱਕ, ਤਾਂ ਕਿ ਉਸ ਤੋਂ ਬਾਅਦ ਲੱਕੜ ਦਾ ਸਟਰਕਚਰ ਸ਼ੁਰੂ ਹੋਣਾ, ਲੱਕੜ ਨੂੰ ਮਿੱਟੀ ਨਾ ਟੱਚ ਕਰ ਸਕੇ ਤਾਂ ਕਿ ਉਹ ਗਲੇ ਨਾ, ਉਹ ਡਿਕੇ ਨਾ ਹੋਵੇ।
ਜੀ। ਹੂੰ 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 ਜੀ। ਹੂੰ
ਸੋ ਜਿੰਨਾ ਅਸੀਂ ਮਿੱਟੀ ਦੇ ਵਿੱਚ ਆ ਓਨੀ ਕੰਕਰੀਟ ਆ।
ਜੀ।
ਉਹ ਕੰਕਰੀਟ ਨੂੰ ਹੁਣ ਪਾਉਣ ਵਾਸਤੇ ਜਦੋਂ ਅਸੀਂ ਜਿਹਨੂੰ Forming ਕਹਿੰਦੇ ਆ, ਉਹ ਕਈ ਤਰ੍ਹਾਂ ਦੀ Forming ਹੁੰਦੀ ਹੈ, ਕਈ ਤਰ੍ਹਾਂ ਦਾ ਮਟੀਰੀਅਲ ਉਹਦੇ ਵਿੱਚ ਵਰਤਿਆ ਜਾਂਦਾ ਜੀ।
ਹੂੰ ਜੀ।
ਇੱਥੇ ਇੱਥੇ ਲੋਅਰ ਮੇਨਲੈਂਡ ਦੇ ਵਿੱਚ ਅਸੀਂ ਜ਼ਿਆਦਾ ਲੱਕੜ ਦਾ, ਪਲਾਈਵੁੱਡ ਦਾ ਵਰਤਦੇ ਹਾਂ ਜੀ।
ਹਾਂਜੀ।
ਤੁਸੀਂ ਵੇਖਿਆ ਹੋਣਾ ਜਦੋਂ ਕਿਤੇ ਘਰ ਬਣਦੇ ਲੰਘਦੇ ਹੋਵੋਗੇ ਤਾਂ ਅੱਠ ਇੰਚ ਦੇ ਫਰਕ ਨਾਲ ਜਾਂ ਦਸ ਇੰਚ ਦੇ ਫਰਕ ਦੇ ਨਾਲ ਦੋ ਪਲਾਈਆਂ ਖੜੀਆਂ ਹੁੰਦੀਆਂ ਨੇ, ਉਹਨਾਂ ਨੂੰ ਵਿੱਚੋਂ ਟਾਈਜ਼ ਦੇ ਨਾਲ ਬੰਨਿਆ ਹੁੰਦਾ, ਸਪੇਸਰ ਹੁੰਦਾ ਉਹ, ਜਿੰਨੀ ਕੰਕਰੀਟ ਦੀ ਸਾਨੂੰ ਵਿਡਥ ਹੁੰਦੀ ਆ, ਜਿੰਨੀ ਡਿਜ਼ਾਈਨ ਦੇ ਵਿੱਚ ਪ੍ਰੋਵਾਈਡ ਕੀਤੀ ਗਈ ਆ, ਉਹਨਾਂ ਨਾਲ ਉਹਨੂੰ ਟਾਈ ਕੀਤਾ ਜਾਂਦਾ।
ਜੀ। ਹੂੰ ਜੀ। ਹੂੰ ਹਾਂਜੀ।
ਅਤੇ ਉਸ ਤੋਂ ਬਾਅਦ ਸਾਡੇ ਫਰੇਮਰ ਵੀਰ ਆ ਜਿਹੜੇ, ਉਹਨਾਂ ਨੂੰ ਜਿੰਨੀ ਹਾਈਟ ਰਿਕੁਆਇਰਮੈਂਟ ਆ as per drawings, as per plans, as per engineering regulations, as per work safe regulations, ਉਹ ਉਹਨਾਂ ਨੂੰ ਫਾਰਮਸ ਨੂੰ ਇਰੈਕਟ ਕਰਦੇ ਆ।
ਹੂੰ ਜੀ।
ਉਹ ਜਦੋਂ ਇਰੈਕਟ ਹੁੰਦੇ ਆ ਫਾਰਮਸ, ਉਸ ਤੋਂ ਬਾਅਦ ਨਾਲ ਦੀ ਨਾਲ ਹੀ ਉਹਦੇ ਵਿੱਚ ਰੀਇਨਫੋਰਸਮੈਂਟ ਸਰੀਆ ਪਾਇਆ ਜਾਂਦਾ ਐਜ਼ ਪਰ ਡਿਜ਼ਾਈਨ, ਠੀਕ ਹੈ ਜੀ।
ਹੂੰ ਜੀ। ਹੂੰ
ਉਹ ਕੰਕਰੀਟ ਆ ਜਿਹੜੀ, ਉਹ ਜਦੋਂ ਫਾਰਮ ਬੰਨਣੇ ਆ, ਸੌਰੀ, ਉਹ ਇੰਨੇ ਕੁ ਸਾਨੂੰ ਸੇਫ ਹੋਣੇ ਚਾਹੀਦੇ ਆ ਜਦੋਂ ਕੰਕਰੀਟ ਪਾਉਣੀ ਆ, ਕਿਉਂਕਿ ਕੰਕਰੀਟ ਦੇ ਵਿੱਚ ਜਦੋਂ ਜ਼ਿਆਦਾ ਡੈਪਥ ਦੇ ਵਿੱਚ ਪੈਣੀ ਆ, ਉਹਦਾ ਪ੍ਰੈਸ਼ਰ ਬਣਨਾ ਪ੍ਰੈਸ਼ਰ ਬਣਨਾ, ਉਹਨੇ ਬਾਹਰ ਨੂੰ ਪੁਸ਼ ਕਰਨਾ ਪਲਾਈਵੁੱਡ,
ਹਾਂਜੀ। ਹੂੰ ਹੂੰ ਐਕਸਪੈਂਡ ਹੋਣਾ ਬਾਹਰਲੇ ਪਾਸੇ ਨੂੰ।
ਔਰ ਉਹਨੇ ਪ੍ਰੈਸ਼ਰ ਪ੍ਰੈਸ਼ਰ ਦੇਣਾ ਬਾਹਰ ਨੂੰ।
ਜੀ।
ਜਦੋਂ ਉਹਨੇ ਪ੍ਰੈਸ਼ਰ ਦੇਣਾ, ਫਾਰਮ ਇੰਨੇ ਕੁ ਸਟਰੋਂਗ ਹੋਣੇ ਚਾਹੀਦੇ ਆ ਕਿ ਉਹ ਖੁੱਲ੍ਹਣੇ ਨਹੀਂ ਚਾਹੀਦੇ, ਉਹਨਾਂ ਦੇ ਵਿੱਚ ਕੋਈ ਸਪੇਸ ਨਹੀਂ ਹੋਣੀ ਚਾਹੀਦੀ ਜਿੱਥੋਂ ਕਿ ਕੰਕਰੀਟ ਉੱਪਰੋਂ ਅਸੀਂ ਪਾਈ ਜਾਈਏ, ਥੱਲਿਓਂ ਬਾਹਰ ਨਿਕਲੀ ਜਾਵੇ, ਠੀਕ ਹੈ ਜੀ।
ਹੂੰ ਹੋਲਡ ਕਰ ਸਕਣ। ਹੂੰ ਜੀ।
ਇਹ ਸੋ ਇਹ ਚੀਜ਼ਾਂ ਗਲਤੀਆਂ ਇੱਥੇ ਹੀ ਹੁੰਦੀਆਂ ਵੀ ਜਾਂ ਤਾਂ ਕਈ ਵਾਰੀ ਕਿਤੇ ਟਾਈਆਂ ਘੱਟ ਪੈ ਜਾਣ, ਜਾਂ ਕਿਤੇ ਮਿਸ ਹੋ ਜੇ, ਜਾਂ ਕੋਈ ਜਗ੍ਹਾ ਕਿਤੇ ਇੱਦਾਂ ਦੀ ਹੋਵੇ ਕਿ ਸਾਡੀ ਪਲਾਈਵੁੱਡ ਨਹੀਂ ਲੱਗਦੀ, ਟਾਈਆਂ ਨਹੀਂ ਲੱਗਦੀਆਂ ਉੱਥੇ।
ਹੂੰ ਹੂੰ ਜੀ।
ਕਈ ਵਾਰੀ ਹੈਂਡਮੇਡ ਹੱਥ ਨਾਲ ਬਣਾ ਕੇ ਸਾਨੂੰ two by six, two by ten ਜਾਂ ਉਹਨਾਂ ਉਹਨਾਂ ਦਾ ਫਾਰਮ ਬਣਾਉਣਾ ਪੈਂਦਾ।
ਹਾਂਜੀ।
ਉਹ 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 ਇੰਨਾ ਕੁ ਜਿਹੜੀ ਸਟਰੋਂਗ ਰੱਖਣਾ ਪੈਂਦਾ, ਜੇ ਉਹ ਖੁੱਲ੍ਹ ਗਿਆ ਇੱਕ ਵਾਰੀ, ਉਹ ਮੁੜ ਕੇ ਇੱਕ ਵਾਰੀ ਕੰਕਰੀਟ ਪੈ ਰਹੀ ਆ ਉੱਧਰੋਂ ਉੱਧਰੋਂ ਟਰੱਕ ਖੜ੍ਹਿਆ ਕੰਕਰੀਟ ਦੇ ਉੱਧਰੋਂ, ਕਿਉਂਕਿ ਉਸ ਟਾਈਮ ਜਦੋਂ ਕੰਕਰੀਟ ਪੋਰ ਕਰਦੇ ਆ, ਉੱਥੇ ਸਾਡੇ ਕੋਲ ਕਰੂ ਜਿਹੜੇ ਆ ਪੋਰਿੰਗ ਵਾਲੇ ਹੁੰਦੇ ਆ।
ਹੂੰ
ਮੋਸਟ ਪ੍ਰੋਬਬਲੀ ਉਸ ਟਾਈਮ ਦੇ ਉੱਤੇ ਫਰੇਮਰ ਜਿਨ੍ਹਾਂ ਨੇ ਫਾਰਮ ਇਰੈਕਟ ਕੀਤੇ ਹੁੰਦੇ ਆ, ਉਹ ਉਸ ਟਾਈਮ 'ਤੇ ਨਹੀਂ ਹੁੰਦੇ।
ਜੀ।
ਸੋ ਇਹ ਚੀਜ਼ਾਂ ਨੇ ਜਿਹੜੀ ਗਲਤੀ ਆ। ਅਤੇ ਉਸ ਤੋਂ ਬਾਅਦ ਇਹ ਇਹ ਕੰਮ ਕਰਦੇ ਆ, ਜਿਹੜਾ ਕੰਕਰੀਟ ਦੇ ਫਾਰਮ ਕਰਦੇ ਆ, ਸੇਫਟੀ ਦਾ ਇਸ਼ੂ ਬਹੁਤ ਵੱਡਾ ਇਹਦੇ ਵਿੱਚ।
ਹੂੰ ਜੀ, ਬਿਲਕੁਲ।
ਸੇਫਟੀ ਦੇ ਇਸ਼ੂ ਦੇ ਨਾਲ ਨਾਲ ਵਰਕ ਸੇਫ ਦੇ ਜਿਹੜੇ ਰੈਗੂਲੇਸ਼ਨਸ ਨੇ, ਉਹ ਵੀ ਇਹਨੂੰ ਕਵਰ ਕਰਦੇ ਆ ਕਿ ਫਾਰਮਸ ਜਿਹੜੇ ਆ ਅਸੀਂ ਕਿੰਨੀ ਹਾਈਟ ਤੱਕ ਜਾ ਸਕਦੇ ਆ।
ਹਾਂਜੀ।
ਬੀ ਸੀ ਦਾ ਬਿਲਡਿੰਗ ਕੋਡ ਐਕਚੁਅਲੀ ਜਿਹੜਾ ਰੈਜ਼ੀਡੈਂਸ਼ੀਅਲ ਦਾ ਪਾਰਟ ਨੌਂ ਐਂਡ ਪਾਰਟ ਚਾਰ, ਇਹ ਦੋ ਨੇ।
ਜੀ। ਹੂੰ
ਜਿਹੜਾ ਪਾਰਟ ਨੌਂ ਆ, ਉਹ 'ਚ ਅਸੀਂ ਸਰਟਨ ਹਾਈਟ ਤੱਕ ਅਸੀਂ ਕੰਕਰੀਟ ਦੇ ਫਾਰਮ ਬਣਾ ਕੇ ਕੰਕਰੀਟ ਪਾ ਸਕਦੇ ਹਾਂ।
ਹਾਂਜੀ।
ਜੇ ਉਸ ਲਿਮਟ ਨੂੰ ਐਕਸੀਡ ਕਰਦੇ ਹਾਂ, ਫਿਰ ਪਾਰਟ ਚਾਰ ਦੇ ਵਿੱਚ ਜਾਣਾ ਪੈਂਦਾ।
ਹੂੰ
ਪਾਰਟ ਚਾਰ ਵਿੱਚ ਜਦੋਂ ਜਾਂਦੇ ਹਾਂ, ਉਹਦੇ ਫਿਰ ਸਪੈਸੀਫਿਕ ਡਿਜ਼ਾਈਨ ਬਣਦੇ ਆ, ਉਹਦੇ ਪਲਾਨ ਬਣਦੇ ਆ।
ਹੂੰ
ਫਿਰ ਅੱਗੇ ਜਾ ਉਸ ਤੋਂ ਅੱਗੇ ਜਾਂਦੇ, ਚਾਰ ਮੀਟਰ ਤੋਂ ਜ਼ਿਆਦਾ ਕੰਕਰੀਟ ਪਾਉਣੀ ਆ ਤਾਂ W C B work safe enter ਹੋ ਜਾਂਦਾ ਵਿੱਚ।
ਜੀ।
ਫਿਰ ਉਹਨਾਂ ਨੂੰ ਸੇਫਟੀ ਪਲਾਨ ਸਾਰਾ ਕੁਝ ਉਹਨਾਂ ਦੇ ਅਕੋਰਡਿੰਗ ਸਾਨੂੰ ਕੰਮ ਕਰਨਾ ਪੈਂਦਾ।
ਹੂੰ
ਅਤੇ ਦੂਸਰਾ ਹੈਗਾ, ਜਦੋਂ ਫਾਰਮ ਸਾਡੇ ਵੀਰ ਬੰਨ੍ਹਦੇ ਆ, ਬਣਾਉਂਦੇ ਆ ਇਹਨਾਂ ਨੂੰ, ਤਾਂ ਉਸ ਟਾਈਮ ਉਸ ਤੋਂ ਨੈਕਸਟ ਬੰਦੇ ਨੇ ਜਿਹਨੇ ਕੰਮ ਕਰਨਾ, ਫਾਰਮ ਬੰਨਣ ਤੋਂ ਬਾਅਦ ਨੈਕਸਟ ਕੰਕਰੀਟ ਪਲੇਸਰ ਆਉਣੇ ਆ।
ਹਾਂਜੀ। ਹੂੰ ਜੀ।
ਉਹਨਾਂ ਨੇ ਜਦੋਂ ਕੰਕਰੀਟ ਪਾਉਣੀ ਆ, ਤੁਸੀਂ ਵੇਖਿਆ ਜਦੋਂ ਟੋਆ ਪੱਟਿਆ ਹੋਇਆ ਜਾਂ ਥੱਲਿਓਂ ਤੋਂ ਲੈ ਕੇ ਉੱਪਰ ਤੱਕ ਦਸ ਫੁੱਟ ਜਾਂ ਗਿਆਰਾਂ ਫੁੱਟ ਜਾਂ ਬਾਰਾਂ ਫੁੱਟ ਜਗ੍ਹਾ ਆ, ਉੱਥੇ ਉਹਨਾਂ ਨੇ ਆਲੇ ਦੁਆਲੇ ਤੁਰ ਕੇ ਕੰਕਰੀਟ ਕਿੱਦਾਂ ਪਾਉਣੀ ਆ।
ਹਾਂਜੀ। ਹੂੰ।
ਉਹਨਾਂ ਨੂੰ ਸੇਫ ਪਲੇਟਫਾਰਮ ਚਾਹੀਦਾ ਸਾਰੇ ਘਰ ਦੇ ਦੁਆਲੇ, ਜਿਹੜਾ ਵਰਕ ਸੇਫ ਦੇ ਰੈਗੂਲੇਸ਼ਨ ਦੇ ਹਿਸਾਬ ਨਾਲ ਹੋਵੇ।
ਬਿਲਕੁਲ। ਹਾਂਜੀ।
ਫਾਲ ਪ੍ਰੋਟੈਕਸ਼ਨ ਚਾਹੀਦੀ ਆ।
ਹੂੰ।
ਤੇ ਦੂਸਰਾ ਹੈਗਾ ਵੀ ਜੇ- ਜਿਹੜੀ ਜਦੋਂ ਇਹ ਕੰਕਰੀਟ ਪਾਉਣੀ ਹੈ, ਉਸ ਟਾਈਮ ਵੈਦਰ ਕਿੱਦਾਂ ਦਾ ਹੈ।
ਹਾਂਜੀ। ਹੂੰ।
ਫਾਰਮਸ ਬੰਨ ਲੈਣੇ ਆ, ਉਸ ਤੋਂ ਬਾਅਦ ਵੈਦਰ ਕਿੱਦਾਂ ਦਾ ਹੈ।
ਹਾਂਜੀ। ਹੂੰ।
ਮ- ਜਿੱਥੇ ਟੈਂਪਰੇਚਰ ਮਾਈਨਸ ਦੇ ਵਿੱਚ ਆ, ਉੱਥੇ ਅਸੀਂ ਕੰਕਰੀਟ ਇਹਨਾਂ ਹਾਲਾਤਾਂ ਦੇ ਵਿੱਚ ਨਹੀਂ ਪਾ ਸਕਦੇ, ਕਿਉਂਕਿ ਕੌਂ- ਜਦੋਂ ਮਾਈਨਸ ਦੇ ਵਿੱਚ ਵੈਦਰ ਆ, ਕੰਕਰੀਟ ਦੇ ਵਿੱਚ ਪਾਣੀ ਆ, ਪਾਣੀ ਨੇ ਫਰੀਜ਼ ਹੋਣਾ, ਉਹਨੇ ਡਰਾਈ ਨਹੀਂ ਹੋਣਾ।
ਜੀ। ਹੂੰ। ਹੂੰ।
ਜਦੋਂ ਡਰਾਈ ਨਹੀਂ ਹੋਣਾ, ਉਹਦਾ ਉਹਨੇ ਸਾਨੂੰ ਸਟਰਕਚਰ ਨਹੀਂ ਦੇਣਾ।
ਫਿਰ ਕੀ ਇਹਦਾ ਮਤਲਬ ਇਹ ਹੈ ਵੀ ਜਦੋਂ ਮੌਸਮ ਬਿਲਕੁਲ ਸੁੱਕਾ ਹੁੰਦਾ ਜਾਂ ਗਰਮੀਆਂ ਦੇ ਵਿੱਚ, ਉਦੋਂ ਜ਼ਿਆਦਾ ਕੰਸਟਰਕਸ਼ਨਸ ਹੁੰਦੀਆਂ ਜਾਂ ਉਦੋਂ ਹੀ ਕੰਕਰੀਟ ਪਾਈ ਜਾਂਦੀ, ਕਿ ਕੁਝ ਤੁਸੀਂ ਇੰਤਜ਼ਾਮ ਕਰ ਲੈਂਦੇ ਹੋ ਫਿਰ?
ਪਾਈਆਂ ਜਾ- ਪਾਈਆਂ ਜਾਂਦੀਆਂ ਨੇ ਇਸ ਮੌਸਮ ਦੇ ਵਿੱਚ ਵੀ, ਪਰ ਉਹਨਾਂ ਨੂੰ ਉੱਦਾਂ ਦਾ ਟਰੀਟਮੈਂਟ ਦਿੱਤਾ ਜਾਂਦਾ ਕੰਕਰੀਟ ਨੂੰ। ਫਿਰ ਹੁਣ ਜਿਹੜੇ ਜਿੱਥੇ ਜ਼ਿਆਦਾ ਠੰਡ ਪੈਂਦੀ ਆ, ਇੰਟੀਰੀਅਰ ਚੱਲ ਜਾਈਏ, ਨੋਰਥ ਵਿੱਚ ਚੱਲ ਜਾਈਏ, ਉੱਥੇ ਚੱਲਦੇ ਰਹਿੰਦੇ ਆ ਜੀ।
ਹੂੰ। ਹਾਂਜੀ। ਹਾਂ, ਉੱਥੇ ਤਾਂ ਬਣਨੇ ਹੀ ਆ ਘਰ। <laughs> ਜੀ।
ਅਤੇ ਨਾਲ ਹੀਟਰ ਵੀ ਲਾਉਂਦੇ ਆ ਨਾਲ।
ਹਾਂ।
ਫਿਰ ਉਹਦੇ ਵਿੱਚ ਕੰਕਰੀਟ ਨੂੰ ਸਲੋ ਸੈੱਟ ਹੋਣ ਵਾਸਤੇ ਕਈ ਕ- ਦੋਨੇ ਹਾਲਾਤਾਂ ਦੇ ਵਿੱਚ, ਕਿਤੇ ਸਲੋ ਸੈੱਟ ਕਰਨਾ ਕੰਕਰੀਟ ਨੂੰ, ਕਿਤੇ ਫਾਸਟ ਸੈੱਟ ਕਰਨਾ, ਉੱਦਾਂ ਦਾ ਟਰੀਟਮੈਂਟ ਕੰਕਰੀਟ ਨੂੰ ਦਿੱਤਾ।
ਜੀ। ਅੱਛਾ, ਇਹਦਾ ਕੀ ਫਰਕ ਹੈ ਲਿਟ ਸਾਹਿਬ, ਇਹ ਵੀ ਜ਼ਰੂਰ ਦੱਸਿਓ।
ਉਹ 'ਚ ਕੈਮੀਕਲ ਚ ਪਾਏ ਜਾਂਦੇ ਆ ਜੀ।
ਹੂੰ।
ਜਿੱਥੇ ਠੰਡ ਆ, ਉੱਥੇ ਅਸੀਂ ਚਾਹਾਂਗੇ ਕੰਕਰੀਟ ਛੇਤੀ ਸੈੱਟ ਹੋ ਜਾਵੇ।
ਹਾਂਜੀ। ਜੀ।
ਜਦੋਂ ਗਰਮੀ ਆ, ਉਦੋਂ ਉਹਨੂੰ ਰਿਟਾਰਡਰ ਪਾਇਆ ਜਾਂਦਾ ਕਿ ਹੌਲੀ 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 ਸੁੱਕੇ, ਇੱਕਦਮ ਹੀ ਨਾ ਸੁੱਕ ਜਾਵੇ।
ਹੂੰ। ਹੂੰ। ਤੇ ਉਹਦਾ ਕੀ ਨੁਕਸਾਨ ਹੋ ਸਕਦਾ ਜੇ ਇੱਕਦਮ ਸੁੱਕ ਜਾਂਦਾ? ਕੀ ਉਹ 'ਚ ਵੀ ਤਰੇੜਾਂ ਵਗੈਰਾ ਆਉਣ ਦੀ ਜਾਂ ਕੋਈ ਕੀ ਉਹਦੀ ਸੈਟਲ ਫਿਰ ਨਹੀਂ ਠੀਕ ਰਹਿੰਦੀ?
ਨਹੀਂ ਜੀ, ਨਹੀਂ ਜੀ, ਜੇ ਠੰਡ ਦੇ ਮੌਸਮ ਦੇ ਵਿੱਚ ਅ- ਅਸੀਂ ਨਹੀਂ ਪਾਵਾਂਗੇ ਉਹ 'ਚ ਫਾਸਟ ਸੈਟਰ, ਤਾਂ ਉਹ ਪਾਣੀ ਨੂੰ ਜ਼ਿਆਦਾ ਟਾਈਮ ਠੰਡ ਮਿਲੂਗੀ ਤਾਂ ਉਹ ਫਰੀਜ਼ ਹੋਊਗਾ।
ਹਾਂਜੀ। ਹੂੰ। ਹੂੰ। ਜੀ।
ਜੇ ਫਰੀਜ਼ ਹੋ ਗਿਆ, ਕੰਕਰੀਟ ਨੂੰ ਕਿਤੇ ਬਾਹਰ ਥੋੜ੍ਹੀ ਤੁਸੀਂ ਮ, ਇਹ- ਇੱਕ ਸ਼ਵਲ ਕੰਕਰੀਟ ਦਾ ਬਾਹਰ ਜਦੋਂ ਮਾਈਨਸ ਟੈਂਪਰੇਚਰ ਨੂੰ ਰੱਖ ਕੇ ਵੇਖ ਲਿਓ, ਸਾਰੀ ਰਾਤ ਜੰਮੇਗਾ ਨਹੀਂ, ਉਸ ਤਰ੍ਹਾਂ ਹੀ ਪਿਆ ਰਹੇਗਾ।
ਹਾਂਜੀ। ਹੂੰ। ਦਿਲਚਸਪ।
ਜਦੋਂ ਗਰਮੀ ਹੋਏਗੀ, ਪੰਦਰਾਂ ਮਿੰਟ ਦੇ ਵਿੱਚ ਜੰਮ ਜਾਏਗਾ।
ਹਾਂਜੀ।
ਸੋ ਸੋ ਇਹ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਇਹ ਕੰਮ ਕੀਤੇ ਜਾਂਦੇ ਆ।
ਤੇ ਫਿਰ ਵੈਸੇ ਮੇਰੀ ਆਪਣੀ ਉਤਸੁਕਤਾ ਵੀ ਇੱਕ ਘਰ ਨੂੰ ਜਦੋਂ ਤੁਸੀਂ ਉਹਦੀ ਫਾਊਂਡੇਸ਼ਨ ਤਿਆਰ ਕਰਦੇ ਹੋ, Forming ਦੇ ਵਿੱਚ ਕਿੰਨੇ ਕੁ ਟਨ ਕੰਕਰੀਟ ਲੱਗ ਜਾਂਦਾ?
ਹਾਂਜੀ, ਅ, ਇਹ ਤਾਂ ਡਿਪੈਂਡ ਕਰਦਾ ਜੀ ਘਰ ਦੇ ਪਲਾਨ ਦੇ ਉੱਤੇ, ਸਾਈਜ਼ ਦੇ ਉੱਤੇ, ਕਿੰਨੀਆਂ ਲੰਮੀਆਂ ਵਾਲਸ ਨੇ, ਕਿੰਨੀਆਂ ਚੌੜੀਆਂ ਵਾਲਸ ਨੇ।
ਜੀ। ਹੂੰ।
ਉਹਦੀ ਥੱਲੇ ਇੱਕ ਫਾਊਂਡੇਸ਼ਨ ਹੁੰਦੀ ਹੈ, ਇੱਕ ਫੁਟਿੰਗ ਹੁੰਦੀ ਹੈ।
ਹੂੰ। ਹਾਂਜੀ।
ਜਿਹੜੀ ਫਾਊਂਡੇਸ਼ਨ ਹੁੰਦੀ ਆ, ਉਹ ਹੁੰਦੀਆਂ ਜਿਹੜੀਆਂ ਲੰਮੀਆਂ ਵਾਲਾਂ ਤਾਂਹ ਨੂੰ ਖੜੀਆਂ ਨੇ, ਫੁਟਿੰਗ ਹੁੰਦੀ ਆ ਉਹਨਾਂ ਦੇ ਥੱਲੇ ਹੋਰੀਜ਼ੋਨਟਲ, ਉਹ ਕਿੰਨੀ ਵਾਈਡ ਆ।
ਹੂੰ। ਜੀ। ਹੂੰ।
ਤਾਂ ਇੰਡੀਆ ਵੀ ਆਪਾਂ ਦੇਖਦੇ ਹੁੰਦੇ ਹਾਂ, ਜਦੋਂ ਆਪਾਂ ਕਿਸੇ ਘਰ ਦੀ ਨੀਂਹ ਸ਼ੁਰੂ ਕਰਦੇ ਹਾਂ ਤਾਂ ਥੱਲਿਓਂ ਤਕਰੀਬਨ ਚਾਰ ਇੱਟ ਚੌੜੀ ਸ਼ੁਰੂ ਕਰ ਲੈਂਦੇ ਹਾਂ, ਕਦੇ ਪੰਜ ਇੱਟ ਚੌੜੀ ਸ਼ੁਰੂ ਕਰ ਲੈਂਦੇ ਹਾਂ।
ਹਾਂਜੀ। ਜੀ। ਬਿਲਕੁਲ, ਬਿਲਕੁਲ।
ਉਸ ਤੋਂ ਬਾਅਦ ਇੱਕ ਇੱਕ ਇੱਟ ਘਟਦੇ ਜਾਂਦੇ ਘਟਦੇ ਜਾਂਦੇ ਆ ਕੇ ਫਿਰ ਫਿਰ ਵਾਲ 'ਤੇ ਆ ਜਾਂਦੇ ਹਾਂ।
ਹਾਂਜੀ।
ਉਦੋਂ ਫਿਰ ਨੌ ਇੰਚ ਦੀ ਵਾਲ ਜਿਹੜੀ ਯੂਜੂਅਲ ਅਸੀਂ ਬਣਾਉਂਦੇ ਹਾਂ, ਉਹ ਉਸ ਤਰ੍ਹਾਂ। ਇਸ ਤਰ੍ਹਾਂ ਜਿਹੜੀ ਇੱਥੇ ਫੁਟਿੰਗ ਆ, ਅ, ਤਕਰੀਬਨ ਨੋਰਮਲੀ ਇੱਥੇ ਸਾਡੇ ਲੋਅਰ ਮੇਨਲੈਂਡ ਦੇ ਵਿੱਚ, depending on the bearing capacity of the soil, ਚੌਵੀ ਇੰਚ, ਮਿਨੀਮਮ ਰੱਖਦੇ ਹਾਂ।
ਹਾਂਜੀ। ਹੂੰ। ਹੂੰ। ਜੀ। ਹੂੰ। ਹਾਂਜੀ।
ਦ- ਉਸ ਤੋਂ ਬਾਅਦ ਜੇ ਬੇਅਰਿੰਗ ਕਪੈਸਿਟੀ ਮਾੜੀ ਮੋਟੀ ਕਮਜ਼ੋਰ ਆ ਕਿਤੇ ਜਾਂ ਭਾਰ ਜ਼ਿਆਦਾ ਆਉਣਾ, ਫਿਰ ਤੀਹ ਇੰਚ, ਅਠਤਾਲੀ ਇੰਚ, ਛੱਤੀ, ਅਠਤਾਲੀ, ਸੱਠ ਇੰਚ ਤੱਕ ਵੀ ਜਾਂਦੀਆਂ ਜਿਹੜੀਆਂ ਫਾਊਂਡੇਸ਼ਨ, ਜੋ ਫੁਟਿੰਗਸ ਨੇ, ਸੌਰੀ, ਵਾਈਡ ਜਿਹੜੀਆਂ ਨੇ।
ਹੂੰ ਜੀ ਹਾਂਜੀ।
ਹਾਂਜੀ, ਇਹ
ਸੋ ਲਿਟ ਸਾਹਿਬ, ਇੱਕ ਅ, ਹੋਰ ਸਵਾਲ ਇਹ ਆ ਵੀ ਜੇ ਇਸ ਪਰਸਪੈਕਟਿਵ ਤੋਂ ਸੋਚੀਏ ਵੀ ਕਿਸੇ ਨੇ ਨਵਾਂ ਘਰ ਬਣਵਾ ਰਹੇ ਨੇ ਜਾਂ ਬਣਵਾਉਣਾ ਹੈ, ਤੇ ਹੁਣ ਉਹ ਸੋਚਦੇ ਆ ਵੀ ਮਾੜਾ ਮੋਟਾ ਅਸੀਂ ਕਿਤੋਂ ਨਾ ਕਿਤੋਂ ਕਟੌਤੀ ਕਰ ਲਈਏ, ਖਰਚਾ ਥੋੜਾ ਜਿਹਾ ਘੱਟ ਜੇ।
ਹਾਂਜੀ ਹਾਂਜੀ।
ਸੋ ਹੁਣ ਜੇ ਸੁਰੱਖਿਆ ਆਪਾਂ ਨਾ ਕੰਪਰੋਮਾਈਜ਼ ਕਰੀਏ, ਸੇਫਟੀ ਪਲਾਨ ਆਪਾਂ ਬਿਲਕੁਲ ਉਸੇ ਤਰ੍ਹਾਂ ਜਿਸ ਤਰ੍ਹਾਂ ਤੁਸੀਂ ਹਦਾਇਤ ਦਿੱਤੀ, ਐਕਸਪਰਟ ਨੇ ਸ- ਹਦਾਇਤ ਦਿੱਤੀ ਭਈ ਆਹ ਚੀਜ਼ਾਂ ਆਪਾਂ ਨੂੰ ਕਰਨੀਆਂ ਪੈਣੀਆਂ, ਤੇ ਫਿਰ ਉਹਨੂੰ ਚ- ਲੈਂਦਿਆਂ ਹੋਇਆਂ ਆਪਾਂ ਕੀ ਖਰਚਾ ਇਹਦੇ ਵਿੱਚ ਘਟਾ ਸਕਦੇ ਹਾਂ ਜਾਂ ਵੀ ਇਹ ਨਹੀਂ ਅ, ਨਹੀਂ ਚਾਹੀਦਾ?
ਜੀ ਹਾਂਜੀ। ਕਿੱਥੇ ਘਟਾਵਾਂਗੇ ਜੀ? ਕਿਹੜੀ ਚੀਜ਼ ਤੇ ਘਟਾਵਾਂਗੇ?
Forming. ਹੂੰ
ਕੰਕਰੀਟ ਘੱਟ ਪਾਵਾਂਗੇ, ਨਹੀਂ ਪੈਣੀ, ਮਜ਼ਬੂਤੀ ਨਹੀਂ ਹੋਣੀ।
ਹਾਂ, ਮਜ਼ਬੂਤੀ ਨਹੀਂ ਆਉਣੀ। ਹਾਂਜੀ।
ਤੇ ਜਿਹੜਾ ਤੁਸੀਂ ਕਹਿੰਦੇ ਹੋ ਸੇਫਟੀ, ਉਹ ਸੇਫਟੀ ਮੈਜਰਸ ਦੇ ਉੱਤੇ ਅਸੀਂ ਕੋਈ ਵੀ ਅਣਗਹਿਲੀ ਕਰਾਂਗੇ ਤਾਂ ਅਸੀਂ ਨਹੀਂ ਚਾਹੁੰਦੇ ਕਿ ਕੋਈ ਕਿਸੇ ਦਾ ਨੁਕਸਾਨ ਹੋ ਜੇ, ਕੋਈ ਡਿੱਗ ਜੇ, ਕਿਸੇ ਦੇ ਸੱਟ ਫੇਟ ਲੱਗ ਜੇ।
ਹੂੰ ਜੀ ਹੂੰ ਜੀ।
ਤੇ ਦੂਸਰਾ ਘਟਾਉਣ ਵਾਸਤੇ, ਖਰਚਾ ਘਟਾਉਣ ਵਾਸਤੇ ਸਾਨੂੰ ਜਦੋਂ ਪਲਾਨ ਬਣਾਉਣਾ, ਪ੍ਰਾਪਰਟੀ ਖਰੀਦਣੀ ਆ, ਉਸ ਟਾਈਮ ਇਹ ਸਾਰੀਆਂ ਚੀਜ਼ਾਂ ਵੇਖਣੀਆਂ ਪੈਣੀਆਂ ਵੀ ਅਸੀਂ ਕਿੱਥੇ ਘਟਾ ਸਕਦੇ ਹਾਂ, ਕਿੱਥੇ ਨਹੀਂ ਸਕਦੇ।
ਜੀ ਵੰਡਰਫੁਲ, ਵੰਡਰਫੁਲ।
ਹਾਂਜੀ
ਤੇ ਹੁਣ ਅ, ਜਦੋਂ ਅ, ਜਿਹੜੇ ਲੋਕ ਨੇ ਜਿਹੜੀ Forming ਦੀ ਸਿਚੁਏਸ਼ਨ ਤੇ ਉ- ਉੱਥੇ ਖੜੇ ਨੇ, ਤੇ ਅ, ਤੁਹਾਨੂੰ ਕੀ ਲੱਗਦਾ ਵੀ ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਤੇ ਕਿਹੜੀਆਂ ਚੀਜ਼ਾਂ ਉਹ ਕੰਪਰੋਮਾਈਜ਼ ਹੋ ਸਕਦੀਆਂ?
ਹਾਂਜੀ, ਜਦੋਂ Forming ਖੜੇ ਕਰਨੇ ਆ, ਕੰਪਰੋਮਾਈਜ਼ ਤਾਂ ਦੇਖੋ ਨਾ ਅਸੀਂ ਡਿਜ਼ਾਈਨ ਨਾਲ ਕਰ ਸਕਦੇ ਹਾਂ, ਨਾ ਅਸੀਂ ਸੇਫਟੀ ਰੂਲਸ ਨਾਲ ਕਰ ਸਕਦੇ ਹਾਂ, ਨਾ ਅਸੀਂ ਸੁਪਰਵਿਜ਼ਨ ਨਾਲ ਕੰਪਰੋਮਾਈਜ਼ ਕਰ ਸਕਦੇ ਹਾਂ।
ਹਾਂਜੀ। ਹੂੰ ਜੀ ਹੂੰ
ਇਹ ਤਿੰਨੇ ਚੀਜ਼ਾਂ ਤਾਂ ਬਹੁਤ ਇੰਪੋਰਟੈਂਟ ਨੇ ਜਿਹੜੀਆਂ ਡਿਊਰਿੰਗ ਦਾ ਕੰਸਟਰਕਸ਼ਨ ਸਾਨੂੰ ਧਿਆਨ 'ਚ ਉੱਥੇ ਰੱਖਣੀਆਂ ਹੀ ਪੈਣੀਆਂ ਨੇ।
ਹੂੰ ਹੂੰ
ਤੇ ਇਸ ਤੋਂ ਅੱਗੇ ਜੇ ਮੈਂ ਤੁਹਾਨੂੰ ਹੋਰ ਦੱਸਾਂ, ਅੱਗੇ ਜਿਹੜੀ ਅੱਜ ਕੱਲ੍ਹ ਫਾਊਂਡੇਸ਼ਨ ਦੇ ਵਿੱਚ, ਫਾਰਮਸ ਦੇ ਵਿੱਚ ਨਵੀਆਂ ਚੀਜ਼ਾਂ ਚੱਲ ਰਹੀਆਂ, ਟੈਕਨੀਕਸ ਇੱਥੇ ਵੀ ਮੋਸਟ ਬਹੁਤ ਜ਼ਿਆਦਾ ਪਪੂਲਰ ਹੋ ਰਹੀਆਂ ਨੇ ਹੁਣ।
ਹਾਂਜੀ। ਕਿਉਂਕਿ ਬ- ਬਿਲਕੁਲ ਮੈਂ ਸਮਝ ਸਕਦੀ ਹਾਂ ਵੀ ਜੇ ਤੁਸੀਂ ਅ, ਤੀਹ ਸਾਲ ਪੁਰਾਣੀ ਗੱਲ ਕਰੋ ਤੇ ਉਹ ਅਲੱਗ ਤਰੀਕੇ ਦਾ ਕੁਛ ਨਾ ਕੁਛ ਡਿਜ਼ਾਈਨ ਹੋਣਾ, ਸਟਰਕਚਰ ਹੋਣਾ, ਮਟੀਰੀਅਲ ਹੋਣਾ, ਤੇ ਹੁਣ ਹੌਲੀ ਹੌਲੀ ਜਿਵੇਂ ਜਿਵੇਂ ਕੋਈ ਨਵੀਂ ਟੈਕਨੋਲੋਜੀ ਆਈ ਜਾਂਦੀ ਆ, ਹੁਣ ਉਹ ਅਲੱਗ ਚੀਜ਼ਾਂ ਹੋਣੀਆਂ।
ਹਾਂਜੀ, ਹਾਂਜੀ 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 ਹਾਂਜੀ।
ਜੀ।
ਇੱਕ ਕਹਿੰਦੇ ਨੇ ਇੱਥੇ ਚੱਲ ਰਹੀ ਆ I C F foundation, I C F foundation, footing foundation and wall.
ਅੱਛਾ ਜੀ। ਹੂੰ
I I C F ਦਾ ਮਤਲਬ ਹੁੰਦਾ ਜੀ ਕਿ insulated concrete forms.
ਹਾਂਜੀ।
Insulated insulated concrete form ਉਹ ਚੀਜ਼ ਹੈ, ਉਹ ਇੱਕ ਐਕਸਪੈਂਡਡ ਫੋਮ ਦੇ ਬਣੇ ਹੋਏ ਆ ਬਲੌਕ ਨੇ, ਲੀਗੋ ਬਲੌਕਸ ਦੀ ਤਰ੍ਹਾਂ।
ਹੂੰ ਹੂੰ ਜੀ।
ਉਹਨਾਂ ਨੂੰ ਇੱਕ ਦੂਜੇ ਦੇ ਉੱਪਰ ਰੱਖਦੇ ਜਾਣਾ,
ਅੱਛਾ ਜੀ।
ਉਹਨਾਂ ਦੇ ਬਾਹਰ inch, inch and half, two inch ਅੰਦਰ ਤੇ ਬਾਹਰ ਫੋਮ ਦੀ ਇਨਸੂਲੇਸ਼ਨ ਪਈ ਹੋਈ।
ਹੂੰ ਹੂੰ
ਸੋ ਉਹ ਸਾਨੂੰ ਜਿਹੜੀ ਆ ਵੈਦਰ ਰੈਸਿਸਟੈਂਸ ਵੀ ਬਹੁਤ ਵਧੀਆ ਅੱਗੇ ਤੋਂ, ਤੇ ਦੂਸਰਾ ਹੈਗਾ ਉਹ ਉਹਦੇ ਨਾਲ ਕੰਮ ਫਾਸਟ ਵੀ ਹੁੰਦਾ ਬਹੁਤ, ਤੇ ਉਹ ਪਰਮਾਨੈਂਟ ਹੀ ਰਹਿਣੇ ਆ ਵਿੱਚ।
ਹੂੰ ਜੀ।
ਜੀ।
ਪਰਮਾਨੈਂਟ ਰਹਿਣ ਦਾ ਮਤਲਬ ਆ ਵੀ ਉਹਨੇ ਅੰਦਰੋਂ ਵੀ ਸਾਨੂੰ inch inch to two inch ਜਿੰਨੀ ਹੈ ਸਾਨੂੰ ਹੀਟ ਤੇ ਕੋਲਡ ਤੋਂ ਪ੍ਰੋਟੈਕਟ ਕਰਨਾ ਤੇ ਇਸ ਤਰ੍ਹਾਂ ਰਹਿਣੇ ਸਦਾ ਹੀ ਨੇ ਉਹ ਵਿੱਚ।
ਹਾਂਜੀ। ਹੂੰ।
ਤੇ ਉਹਦੇ ਵਿੱਚ ਵਿੱਚੋਂ ਹੋਲੋ ਹੁੰਦੇ ਆ, ਉਹਦੇ ਵਿੱਚ ਰੀਇਨਫੋਰਸਮੈਂਟ ਸਰੀਆ ਜਿਹਨੂੰ ਅਸੀਂ ਕਹਿੰਦੇ ਆ, ਰੀਬਾਰ ਪਾ ਕੇ ਉਹਦੇ ਵਿੱਚ ਵਿੱਚ ਕੰਕਰੀਟ ਪੈਣੀ।
ਹੂੰ। ਹਾਂਜੀ। ਜੀ। ਤੇ ਪਰ ਕੀ ਫਿਰ ਇਹ ਮਹਿੰਗੇ ਹੁੰਦੇ ਆ ਜਿਹੜੀ ਦੂਸਰੀ ਟੈਕਨੋਲੋਜੀ?
ਅੱਜ ਕੱਲ੍ਹ ਇਹ ਬਹੁਤ ਪਪੂਲਰ ਹੈ ਜੀ ਇਹ। ਹਾਂਜੀ, ਇਹ ਦੂਸਰੇ ਨਾਲੋਂ ਮਹਿੰਗਾ ਪੈਂਦਾ, ਮਹਿੰਗਾ ਜ਼ਰੂਰ ਹੁੰਦਾ।
ਮਹਿੰਗੇ ਪਰ ਜ਼ਿਆਦਾ ਮਜ਼ਬੂਤ ਹੁੰਦੇ ਆ।
ਮਜ਼ਬੂਤੀ ਉਨੀ ਹੈ ਉਹਨਾਂ ਜਿੰਨੀ ਹੋਈ, ਪਰ ਇਹਦੇ 'ਚ ਇੱਕ ਇੱਕ ਤਾਂ ਫਾਸਟ ਕੰਮ ਹੋ ਜਾਂਦਾ, ਇਹ ਕਿਹੜਾ ਇਨਸੂਲੇਸ਼ਨ ਦਾ ਕੰਮ ਹੈ ਇਹਦੇ ਵਿੱਚ, ਉਹ ਬਹੁਤ ਵਧੀਆ ਹੋ ਜਾਂਦਾ।
ਹਾਂਜੀ। ਹੂੰ।
ਇਹ 'ਚ ਇਹ ਇਹ ਕਈ ਲੋਕੀ ਤਾਂ ਇਹਨਾਂ ਨੂੰ even not even the basement, second floor, third floor ਤੱਕ ਵੀ ਲਿਜਾਣ ਲੱਗੇ।
ਹਾਂਜੀ। ਹੂੰ।
ਹਾਂਜੀ ਹਾਂਜੀ
ਇਹ ਦਿਲਚਸਪ ਗੱਲ ਆ। ਤੇ ਇੱਕ ਹੋਰ ਲਿੱਟ ਸਾਹਿਬ ਗੱਲਬਾਤ, ਕਿਉਂਕਿ ਆਪਣੇ ਨਾ ਅਕਸਰ ਇਹ ਵਾਰਨਿੰਗਸ ਆਉਂਦੀਆਂ ਰਹਿੰਦੀਆਂ ਵੀ ਆਪਣੇ ਅਰਥਕੁਏਕ ਜ਼ੋਨ ਆ ਜਾਂ ਕੋਈ ਅਜਿਹੇ ਇਲਾਕੇ ਨੇ ਜਿੱਥੇ ਪਾਣੀ ਆ ਸਕਦਾ, ਸੋ ਉਸ ਦੇ ਉਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਵੀ Forming ਤੇ Cribbing ਦੇ ਵਿੱਚ ਫਰਕ ਕੀਤਾ ਜਾਂਦਾ ਫਿਰ, ਜਿਵੇਂ ਕਈ ਆਈਲੈਂਡ ਤੇ ਵੀ ਘਰ ਬਣਵਾਉਂਦੇ ਹੋਣਗੇ ਬ- ਪਾਣੀ ਦੇ ਬਿਲਕੁਲ ਕੰਢੇ।
ਹਾਂਜੀ ਹਾਂਜੀ। ਦੇਖੋ ਜੀ, ਅਰਥਕੁਏਕ ਵਾਸਤੇ ਤਾਂ ਜਿਹੜੇ ਆ ਜਿਹੜਾ ਪ੍ਰੋਫੈਸ਼ਨਲ ਇੰਜੀਨੀਅਰ ਜਦੋਂ ਇਨਵੋਲਵ ਹੁੰਦੇ ਆ, ਉਹਨਾਂ ਨੇ ਆਪਣੀਆਂ ਇੰਸਟਰਕਸ਼ਨਸ ਆਪਣੇ ਵਿੱਚ ਐਡ ਕਰਨੇ ਨੇ, ਉਹਨਾਂ ਨੇ ਆਪਣਾ ਸੈਪਰੇਟ ਪਲਾਨ ਦੇਣਾ ਆ, ਉਹਦੇ ਅਕੋਰਡਿੰਗ ਜੋ ਰੀਬਾਰ ਪੈਣੀ ਆ, ਜਿਹੜਾ ਕੁਛ ਵੀ ਮਤਲਬ ਉਹਨਾਂ ਦੀਆਂ ਰਿਕੁਆਇਰਮੈਂਟਸ ਨੇ।
ਹਾਂਜੀ। ਹੂੰ। ਹੂੰ।
ਸਰੀਆ ਵੀ ਹੁਣ ਤੁਸੀਂ ਵੇਖੋ ਪਤਲਾ ਵੀ ਹੁੰਦਾ, ਉਸ ਤੋਂ ਮੋਟਾ, ਉਸ ਤੋਂ ਮੋਟਾ, ਉਸ ਤੋਂ ਮੋਟਾ, ਉਹ ਬਿਲਡਿੰਗ ਦੇ ਸਾਈਜ਼ ਦੇ ਹਿਸਾਬ ਨਾਲ, ਬਿਲਡਿੰਗ ਦੀ ਹਾਈਟ ਦੇ ਹਿਸਾਬ ਨਾਲ, ਜਾਂ ਸਭ ਤੋਂ ਜ਼ਿਆਦਾ ਜਿਹੜਾ ਇੰਪੋਰਟੈਂਟ ਆ ਜਿਹੜੀ ਮਿੱਟੀ ਆ ਥੱਲੇ, ਉਹਦੇ ਅਕੋਰਡਿੰਗ ਉਹ ਉਹਨਾਂ ਨੇ ਉਹਨੂੰ ਡਿਜ਼ਾਈਨ ਕਰਨਾ।
ਜੀ। ਹੂੰ। ਜੀ। ਹੂੰ।
ਸੋ ਅਰਥਕੁਏਕ ਦਾ ਇਹ ਹੋ ਗਿਆ। ਜਿਹੜਾ ਵਾਟਰ ਦਾ ਆ, ਵਾਟਰ ਵਾਸਤੇ ਸਾਨੂੰ ਫਾਊਂਡੇਸ਼ਨ ਦੇ ਦੁਆਲੇ ਦੁਆਲੇ ਡਰੇਨੇਜ ਚਾਹੀਦੀ ਆ, ਉਹ ਆਪਾਂ ਨੈਕਸਟ ਐਪੀਸੋਡ ਦੇ ਵਿੱਚ ਉਹਦੇ ਬਾਰੇ ਇੱਕ ਪੂਰਾ ਟੌਪਿਕ ਲਾਵਾਂਗੇ ਡਰੇਨੇਜ ਦਾ।
ਹਾਂਜੀ। ਹੂੰ। ਜ਼ਰੂਰ ਕਰਾਂ, ਜ਼ਰੂਰ ਜੀ।
ਹਾਂਜੀ
ਅੱਛਾ, ਹੁਣ ਲਿੱਟ ਸਾਹਿਬ, ਇਸ Forming ਤੇ Cribbing ਵਾਸਤੇ ਕਿਉਂਕਿ ਐਕਸਪਰਟ ਬੰਦੇ ਹੀ ਅ, ਲਾਜ਼ਮੀ ਆ ਵੀ ਚਾਹੀਦੇ ਹੋਣੇ ਆ, ਤੇ ਇਹਦੇ ਲਈ ਕੋਈ ਟ੍ਰੇਨਿੰਗ ਵਗੈਰਾ ਹੁੰਦੀ ਹੈ?
ਹਾਂਜੀ।
ਕਿਉਂਕਿ ਆਪਾਂ ਥੋੜ੍ਹਾ ਜਿਹਾ ਰੁਜ਼ਗਾਰ ਨੂੰ ਅ, ਮੱਦੇਨਜ਼ਰ ਰੱਖਦੇ ਹੋਏ ਵੀ ਆਪਾਂ ਗੱਲ ਕਰਦੇ ਹਾਂ ਵੀ ਇਸ ਖੇਤਰ ਦੇ ਵਿੱਚ ਆਉਣ ਲਈ ਅ, ਤੁਹਾਨੂੰ ਕੋਈ ਸਿਖਲਾਈ ਦੀ ਜ਼ਰੂਰਤ ਆ ਜਾਂ ਫਿਰ ਨੌਕਰੀਆਂ ਹਨ ਇਸ ਖੇਤਰ ਦੇ ਵਿੱਚ?
ਜੇ ਸਿਖਲਾਈ ਇਹਦੀ ਪ੍ਰੋਪਰ ਲਈ ਜਾਵੇ ਤਾਂ ਬਹੁਤ ਵਧੀਆ ਚੀਜ਼ ਆ।
ਹੂੰ।
ਬੀ ਸੀ I T ਦੇ ਵਿੱਚ, ਕੁਇੰਟਲਨ ਕਾਲਜ ਦੇ ਵਿੱਚ, ਯੂਨੀਵਰਸਿਟੀ ਦੇ ਵਿੱਚ ਕੰਸਟਰਕਸ਼ਨ ਦੀਆਂ ਕਲਾਸਿਸ, ਕੋਰਸਿਸ ਹੈਗੇ ਆ ਸਾਰੇ ਜੀ।
ਜੀ। ਹੂੰ।
ਇੱਕ ਸਭ ਤੋਂ ਇੰਪੋਰਟੈਂਟ ਮੈਂ ਤਾਂ ਇਹ ਕਹੂੰਗਾ, ਜਿੰਨੇ ਸਾਡੇ ਬਿਲਡਰ ਵੀਰ ਨੇ ਜਾਂ ਫਰੇਮਰ ਵੀਰ ਨੇ, ਉਹਨਾਂ ਨੂੰ ਕੰਪਲੀਮੈਂਟਰੀ ਕਰ ਲੈਣਾ ਚਾਹੀਦਾ ਪਾਰਟ ਨਾਈਨ ਤੇ ਪਾਰਟ ਫੋਰ ਦਾ ਜਿਹੜਾ ਕੋਰਸ ਹੈ ਉਹ ਪੂਰਾ।
ਹਾਂਜੀ।
ਬਹੁ ਕੋਈ ਬਹੁਤਾ ਔਖਾ ਵੀ ਨਹੀਂ ਹੈਗਾ ਉਹ।
ਜੀ। ਹਾਂਜੀ।
ਜਦੋਂ ਤੁਸੀਂ ਉਹ ਉਹ ਚੀਜ਼ਾਂ ਕਰ ਲੈਂਦੇ ਹੋ ਤਾਂ ਤੁਹਾਨੂੰ ਇਹ ਪਤਾ ਲੱਗ ਜਾਂਦਾ ਕਿ ਤੁਹਾਡੇ ਤੋਂ ਅੱਗੇ ਵਾਲੇ ਬੰਦਿਆਂ ਨੇ ਕੀ ਕੁਛ ਕਰਨਾ।
ਹੂੰ। ਹੂੰ।
ਤੁਸੀਂ ਆਪਣੇ ਆਪ ਹੀ ਉਹਨਾਂ ਦਾ ਧਿਆਨ ਰੱਖੋ ਵੀ ਆਹ ਚੀਜ਼ ਸਾਡੇ ਤੋਂ ਅੱਗੇ ਵਾਲੇ ਨੂੰ ਰਿਕੁਆਇਰਡ ਆ, ਇਹਦਾ ਹੀ ਧਿਆਨ ਰੱਖਣਾ।
ਜੀ। ਹੂੰ।
ਤੇ ਉਹ ਜੇ ਮੈਂ ਹੁਣ ਉਹਦੇ ਬਾਰੇ ਥੋੜ੍ਹਾ ਜਿਹਾ ਅੱਗੇ ਤੁਹਾਨੂੰ ਦੱਸਾਂ, ਉਹਦੇ ਜਿਹੜੀਆਂ ਇਹ ਕਲਾਸਿਸ ਨੇ ਪਾਰਟ ਨੌਂ, ਪਾਰਟ ਚਾਰ ਦੀਆਂ, ਇਹ ਕੋਈ ਇਹ ਜ਼ਰੂਰੀ ਨਹੀਂ ਕਿ ਤੁਹਾਨੂੰ ਕੰਮ ਛੱਡਣਾ ਪੈਣਾ, ਕੰਮ ਛੱਡ ਕੇ ਕਰਨਾ ਪੈਣਾ।
ਜ਼ਰੂਰ। ਹੂੰ ਅੱਛਾ ਜੀ।
ਇਹ ਨਾਈਟ ਕਲਾਸਿਸ ਵੀ ਹੈਗੀਆਂ ਜੀ, ਕੋਈ ਬਹੁਤੀ ਵੱਡੀਆਂ ਨਹੀਂ।
ਹੂੰ
ਬੀ ਸੀ I T ਦੇ ਵਿੱਚ ਤਕਰੀਬਨ ਤਿੰਨ ਤਿੰਨ ਘੰਟੇ ਦੀਆਂ ਬਾਰਾਂ ਕਲਾਸਿਸ ਨੇ। ਉਹ ਡੇ ਤੁਸੀਂ ਚੂਜ਼ ਕਰ ਲਓ, ਟਿਊਜ਼ਡੇ ਕਰ ਲਓ, ਥਰਸਡੇ ਕਰ ਲਓ, ਮੰਡੇ ਕਰ ਲਓ, ਵੈਨਸਡੇ ਕਰ ਲਓ।
ਹਾਂਜੀ ਜੀ।
ਬਾਰਾਂ ਕਲਾਸਿਸ ਨੇ ਸਾਰੀਆਂ। ਉਹ ਤੋਂ ਬਾਅਦ ਐਗਜ਼ਾਮ ਹੁੰਦਾ ਤੁਹਾਡਾ, ਤੁਹਾਨੂੰ ਪ੍ਰੈਕਟੀਕਲ 'ਤੇ ਵੀ ਲੈ ਕੇ ਜਾਂਦੇ ਆ, ਅਤੇ ਜੇ ਉਹ ਤੁਸੀਂ ਐਗਜ਼ਾਮ ਪਾਸ ਕਰ ਲੈਂਦੇ ਹੋ, ਤੁਸੀਂ ਸਰਟੀਫਾਈਡ ਹੋ ਜਾਂਦੇ ਹੋ।
ਹੂੰ
ਅਤੇ ਮੇਰਾ ਖਿਆਲ ਆ ਤੁਹਾਨੂੰ ਸਭ ਤੋਂ ਵੱਡੀ ਗੱਲ ਤਾਂ ਇਹਦੇ ਤੋਂ ਤੁਹਾਨੂੰ ਸਾਰੇ ਘਰ ਦੀ ਏ ਟੂ ਜ਼ੈਡ ਫਾਊਂਡੇਸ਼ਨ ਤੋਂ ਲੈ ਕੇ ਉੱਪਰ ਤੱਕ ਨੌਲੇਜ ਮਿਲ ਜਾਂਦੀ ਹੈ ਸਰ।
ਵੰਡਰਫੁਲ। ਹੂੰ ਹੂੰ ਤੇ ਜੇ ਹੁਣ ਕੋਈ ਇਹ ਸਿਖਲਾਈ ਲੈ ਲਵੇ ਤਾਂ ਕੀ ਇਸ ਖੇਤਰ ਦੇ ਵਿੱਚ ਉਹ ਚੰਗੇ ਪੈਸੇ, ਆਪਣੀ ਰੋਜ਼ੀ ਰੋਟੀ ਚੰਗੀ ਕਮਾ ਸਕਦੇ ਆ?
ਹਾਂਜੀ, ਬੇ ਬਿਲਕੁਲ ਜੀ, ਬਿਲਕੁਲ। ਜੇ ਸਿਖਲਾਈ ਲੈ ਜੇ ਤਾਂ ਅੱਜ ਕੱਲ੍ਹ ਜੇ ਕਿਸੇ ਨੇ ਬਿਲਡਰ ਦੀ ਸਰਟੀਫਿਕੇਸ਼ਨ ਵੀ ਲੈਣੀ ਹੈ, ਉਹਨਾਂ ਨੂੰ ਵੀ ਇਹ ਕੋਰਸ ਜਿਹੜਾ ਆ ਇਹ ਕਰਨਾ ਪੈਂਦਾ ਹੈ।
ਹਾਂਜੀ, ਕਰਨਾ ਪੈਂਦਾ ਹੈ। ਹੂੰ ਪਰ ਇਹੋ ਜਿਹੇ ਬਹੁਤ ਸਾਰੇ ਅਜਿਹੇ ਲਿਟ ਸਾਹਿਬ ਜਿਹੜੇ ਛੋਟੇ ਛੋਟੇ ਕੋਰਸਸ ਨੇ, ਜਿਵੇਂ ਹੁਣ ਤੁਸੀਂ ਦੱਸਿਆ ਕਿ ਕਈ ਵਾਰੀ ਨਾ ਆਪਾਂ ਇਹੀ ਸੋਚਦੇ ਰਹਿੰਦੇ ਹਾਂ ਵੀ ਨਹੀਂ, ਸਾਡੇ ਵੱਸ ਦਾ ਰੋਗ ਨਹੀਂ, ਪਰ ਉਹ ਇੱਕ ਵਾਰੀ ਪਾਣੀ 'ਚ ਜੰਪ ਤਾਂ ਕਰਨਾ ਹੀ ਪੈਂਦਾ, ਹੈ ਨਾ?
ਹਾਂਜੀ ਹਾਂਜੀ, ਬਿਲਕੁਲ। ਹਾਂ ਹਾਂ, ਇੱਕ ਵਾਰੀ ਇੱਕ ਵਾਰੀ ਉਹ ਉਹੀ ਗੱਲ ਮੈਂ ਕਰਦਾ ਨਾ, ਜੇ ਤੁਸੀਂ ਇਹ ਇਹ 'ਚ ਜੰਪ ਕਰੋਗੇ ਤਾਂ ਤੁਹਾਨੂੰ ਨੌਲੇਜ ਇੰਨੀ ਕੁ ਆ ਜਾਊਗੀ ਨਾ, most of the things will be on your finger tips.
ਹੂੰ ਹਾਂਜੀ ਹੂੰ Wonderful ਵੰਡਰਫੁਲ।
ਹਾਂਜੀ
ਤੇ ਅਖੀਰ ਦੇ ਵਿੱਚ ਤੁਸੀਂ Forming ਤੇ Cribbing ਦੇ ਬਾਰੇ ਕੋਈ ਆਪਣੇ ਤੋਂ ਗੱਲ ਰਹਿ ਗਈ ਹੋਵੇ, ਆਮ ਲੋਕੀ ਜਿਹੜੇ ਸੁਣ ਰਹੇ ਨੇ ਸਾਡੇ ਲਿਸਨਰਸ, ਉਹਨਾਂ ਨੂੰ ਕਿਹੜੀ ਗੱਲ ਦਾ ਤੁਸੀਂ ਜ਼ਿਕਰ ਕਰਨਾ ਚਾਹੁੰਦੇ ਹੋ?
ਹਾਂਜੀ। ਇਹਦੇ 'ਚ Forming ਤੇ Cribbing ਦੇ ਵਿੱਚ ਸਭ ਤੋਂ ਇੰਪੋਰਟੈਂਟ ਜਿਹੜੀ ਮੈਂ ਗੱਲ ਜੇ ਆਪਾਂ ਪਹਿਲਾਂ ਵੀ ਇਹ ਕਰ ਚੁੱਕੇ ਹਾਂ ਵੀ ਉਹ ਇੰਨੀ ਕੁ ਸੇਫ ਸਿਕਿਉਰ ਹੋਣੀ ਚਾਹੀਦੀ ਆ ਕਿ ਜਦੋਂ ਉਹਨਾਂ ਤੋਂ ਨੈਕਸਟ ਬੰਦਿਆਂ ਨੇ ਕੰਮ ਕਰਨਾ, ਜਿਨ੍ਹਾਂ ਨੇ ਕੰਕਰੀਟ ਪੋਰ ਕਰਨੀ ਆ, ਜਾਂ ਜਦੋਂ ਫਾਰਮ ਖੋਲ੍ਹਣੇ ਵੀ ਆ, ਤੇ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ।
ਹੂੰ ਜੀ, ਵੰਡਰਫੁਲ ਵੰਡਰਫੁਲ।
ਹਾਂਜੀ
ਸੋ ਲਿਟ ਸਾਹਿਬ, ਅਗਲੀ ਵਾਰੀ ਦਾ ਮੈਨੂੰ ਇੰਤਜ਼ਾਰ ਰਹੂਗਾ, ਕਿਉਂਕਿ ਆਪਾਂ ਫਿਰ ਨੈਕਸਟ ਜਦੋਂ ਪਾਰਟ ਤੇ ਡਰੇਨੇਜ ਵੱਲ ਆਪਾਂ ਜਾਣਾ ਆ ਤੇ ਉੱਥੇ ਵੀ ਬਹੁਤ ਸਾਰੇ ਅਜਿਹੇ ਸਵਾਲ ਹੋਣਗੇ ਜਿਹੜੇ ਮੇਰੇ ਦਿਮਾਗ 'ਚ ਵੀ ਆ ਤੇ ਸਾਡੇ ਸੁਣਨ ਵਾਲਿਆਂ ਦੇ, ਤੇ ਉਨੀ ਦੇਰ ਉਹਨਾਂ ਨੂੰ ਵੀ ਆਪਾਂ ਕਹਿੰਦੇ ਆ ਵੀ ਜ਼ਰੂਰ ਸਾਨੂੰ ਸਵਾਲ ਤੁਸੀਂ ਭੇਜਿਓ
ਹਾਂਜੀ। ਮੈਨੂੰ ਵੀ ਖੁਸ਼ੀ ਹੋਊਗੀ, ਤੁਸੀਂ ਵੀ ਉਹ ਮੈਂ ਟੌਪਿਕ ਤੁਹਾਨੂੰ ਦੱਸਤਾ, ਤਿਆਰੀ ਕਰਕੇ ਆਇਓ ਮੇਰੇ ਤੋਂ ਸਵਾਲ ਪੁੱਛਣ ਦੀ ਉਹਦੇ ਬਾਰੇ।
ਜੀ। <laughs> ਜ਼ਰੂਰ ਜੀ। ਮੈਨੂੰ ਲੱਗਦਾ ਵੀ ਆਪਣੀ ਜਦੋਂ ਲੜੀ ਲੜੀਵਾਰ ਇਹ ਸਿਲਸਿਲਾ ਖਤਮ ਹੋਊਗਾ ਤੇ ਕਾਫੀ ਕੁਛ ਜਿਹੜਾ ਮੈਨੂੰ ਉਹ ਜਾਣਕਾਰੀ ਹੋ ਜੂਗੀ। ਤੇ thank you ਜੀ।
ਨਹੀਂ, ਬਹੁਤ ਖੁਸ਼ੀ ਮਿਲਦੀ ਆ ਇਹ ਸੁਣ ਕੇ ਇਹ ਚੀਜ਼ਾਂ ਕਿ ਹਰ ਇੱਕ ਨੂੰ ਜਿਹੜੇ ਵੀ ਕੰਸਟਰਕਸ਼ਨ ਲਾਈਨ ਦੇ ਵਿੱਚ ਨਹੀਂ ਵੀ ਹੈਗੇ, ਘਰ ਦੇ ਵਿੱਚ ਰਹਿੰਦੇ ਵੀ ਆ ਜਿਹਨੇ, ਉਹਨਾਂ ਨੂੰ ਵੀ ਇਸ ਚੀਜ਼ ਦੀ ਜਾਣਕਾਰੀ ਹੋਣੀ ਚਾਹੀਦੀ ਆ।
ਹਾਂਜੀ। ਹੂੰ ਵੰਡਰਫੁਲ।
ਹਾਂਜੀ
ਇਹ ਬਹੁਤ ਅੱਛਾ ਲਿਟ ਸਾਹਿਬ, ਇੱਕ ਖੈਰ ਜਾਂਦੇ ਜਾਂਦੇ ਹੁਣ ਸਵਾਲ ਮੇਰੇ ਵੈਸੇ ਹੀ ਜ਼ਿਹਨ 'ਚ ਆ ਗਿਆ। ਕਈ ਵਾਰੀ ਜਦੋਂ ਆਪਾਂ ਦੇਖਦੇ ਹਾਂ ਵੀ ਘਰ ਦੀ ਨਿਉਂ ਦੇ ਨਾਲ ਕੋਈ ਤਰੇੜਾਂ ਆਪਾਂ ਨੂੰ ਨਜ਼ਰ ਆਉਂਦੀਆਂ, ਕੀ ਉਹ ਧਿਆਨ ਦੇਣ ਯੋਗ ਗੱਲ ਹੁੰਦੀ ਹੈ ਜਾਂ ਫਿਰ ਉਹ ਨਾਰਮਲ ਵੈਦਰ ਦਾ ਇਫੈਕਟ ਹੁੰਦਾ?
ਹਾਂਜੀ।
ਜਾਂ
ਤੁਸੀਂ ਨੀਂਹ ਦੇ ਵਿੱਚ ਤਰੇੜਾਂ ਕਹਿੰਦੇ ਹੋ ਜਾਂ ਕਿ ਨੀਂਹ ਦੇ ਨਾਲ ਜਦੋਂ ਸਾਈਡ ਵਾਕ ਪਾਏ ਜਾਂਦੇ ਉਹਨਾਂ ਦੇ ਵਿੱਚ ਤਰੇੜਾਂ ਕਹਿੰਦੇ ਹੋ?
ਸਾਈਡ ਦੇ ਉੱਤੇ ਜਿਸ ਤਰ੍ਹਾਂ ਤੜਿਆ ਤਰੇੜਾਂ ਆ ਜਾਂਦੀਆਂ?
ਸਾਈਡ ਵਾਕ ਦੇ ਵਿੱਚ ਤਰੇੜਾਂ ਜਿਹੜੀਆਂ, ਉਹਦਾ ਸਟਰਕਚਰ ਨਾਲ ਕੋਈ ਬਹੁਤਾ ਮਤਲਬ ਨਹੀਂ ਹੈਗਾ ਜੀ।
ਕੋਈ ਲੈਣਾ। ਠੀਕ ਹੈ, ਠੀਕ।
ਹਾਂਜੀ, ਸਾਈਡ ਵਾਕ ਦੀ ਤਰੇੜ ਨਾਰਮਲ ਆ, ਉਹ ਕੁਛ ਹੱਦ ਤੱਕ ਜਿਹੜਾ ਕਰੈਕ ਆ ਉਹਦੀ ਵਿਡਥ ਐਂਡ ਉਹਦੀ ਅਪ ਐਂਡ ਡਾਊਨ ਆ ਸਰਟਨ ਲੈਵਲ ਤੱਕ ਆ ਜਿਹੜਾ ਉਹਨੂੰ ਇੱਥੇ B C building code and ਜਿਹੜੇ ਵਾਰੰਟੀ ਕੰਪਨੀਜ਼ ਨੇ ਜਿਹੜੀਆਂ ਇੱਥੇ ਮੋਨੀਟਰ ਕਰਦੀਆਂ ਨੇ, ਉਹ ਵੀ ਐਕਸੈਪਟ ਕਰਦੀਆਂ ਨੇ ਸਰਟਨ ਲੈਵਲ ਤੱਕ।
ਹੂੰ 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 ਹਾਂਜੀ, ਇਗਨੋਰ ਕੀਤਾ ਜਾ ਸਕਦਾ।
ਹਾਂਜੀ ਹਾਂਜੀ,
ਠੀਕ, thank you ਲਿਟ ਸਾਹਿਬ, ਅੱਜ ਲਈ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਅਗਲੀ ਵਾਰੀ ਦੀ ਮੈਨੂੰ ਉਡੀਕ ਰਹੂਗੀ।
ਠੀਕ ਹੈ ਜੀ, ਸਤਿ ਸ੍ਰੀ ਅਕਾਲ।
Thank you ਜੀ, ਸਤਿ ਸ਼੍ਰੀ ਅਕਾਲ।